ਰੁਪਿੰਦਰ ਕੋਠਾ ਪਾਉਣਾ ਹੈ, ਛੱਤ ਨਹੀਂ ਪਾਉਣੀ।
ਉਹ ਯਾਰ ਮੈਂ ਪਹਿਲਾਂ ਮੈਂ ਬਾਅਦ ਚੋਂ ਗੱਲ ਸੁਣ ਲੈਣਾ ਮੇਰਾ ਵੀਰ ਬਣ ਕੇ, ਹੁਣ ਮੇਰੀ ਗੱਲ ਇੱਧਰੋਂ ਵੀ ਕੱਟੀ ਜਾਣੀ ਆ ਨਾ ਇੱਧਰਲੀ ਸੁਣਨੀ ਆ, ਤੂੰ ਸੁਣ ਕੇ ਮੈਨੂੰ ਦੱਸ ਦੇ ਵੀ ਕੀ ਗੱਲ ਆ। ਹਾਂ, ਸੋ ਬੇਨਤੀ ਇਹ ਹੈ ਵੀ ਆਪਾਂ ਬਾਬੇ ਦਾ ਪਾਉਣਾ ਕੋਠਾ ਮੇਰੇ ਵੀਰੋ, ਤੇ ਗੁਰੂ ਮਹਾਰਾਜ ਨੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਖਸ਼ਿਆ ਹੈ। ਤੇ ਬਾਬਾ ਗੱਬਰ ਜਿਹੜਾ ਸਾਊਂਡ ਵਾਲਾ, ਉਹਦਾ ਗੂਗਲ ਪੇ ਨੰਬਰ ਮੈਂ ਦੇਣ ਲੱਗਿਆ, ਬਾਬੇ ਕੋਲੇ ਤਾਂ ਆਪਦਾ ਫੋਨ ਵੀ ਹੈ ਨਹੀਂਗਾ। ਤੇ ਗੂਗਲ ਪੇ ਨੰਬਰ ਹੈਗਾ ਚੁਰਾਨਵੇਂ ਛੇ ਛਪੰਜਾ ਅਠੱਤਰ ਅੱਠ ਸੌ ਸੱਤ। ਬਹੁਤ ਧੰਨਵਾਦ ਤੇਰਾ ਸੋਹਣਿਆ। ਚੁਰਾਨਵੇਂ ਛੇ ਛਪੰਜਾ ਅਠੱਤਰ ਅੱਠ ਸੌ ਸੱਤ ਇਹ ਬਾਬਾ ਦਾ ਗੂਗਲ ਪੇ ਨੰਬਰ ਹੈ। ਲੈ ਬਾਬਾ ਤੇਰੇ ਘਰ ਬਣਾਉਣ ਦੇ ਲਈ ਵੀਹ ਹਜ਼ਾਰ ਰੁਪਇਆ ਯੂਨਾਈਟਿਡ kabaddi ਫੈਡਰੇਸ਼ਨ ਯੂਰਪ ਵੱਲੋਂ ਤੇ ਦਸ ਹਜ਼ਾਰ ਰੁਪਇਆ ਅਮਨ ਰਹੇਜੇ ਵੱਲੋਂ, ਤੇ ਬਾਕੀ ਹੁਣ ਗੋਲੇ ਵਾਲੀਓ ਤੁਹਾਡੇ ਤੇ ਹੈ। ਲੱਖ ਡੇਢ ਲੱਖ 'ਚ ਕਮਰਾ ਬਣ ਜਾਂਦਾ ਹੁੰਦਾ ਹੈ, ਤੇ ਮੈਂ ਨਹੀਂ ਚਾਹੁੰਦਾ ਵੀ ਆਪਾਂ ਬਾਰ-ਬਾਰ ਬੇਨਤੀਆਂ ਕਰਾਈ ਜਾਈਏ, ਵੀਡੀਓ viral ਕਰੀ ਜਾਈਏ। ਜੇ ਹੁਣ ਬਾਬੇ ਦੀ ਚੜ੍ਹਦੀ ਕਲਾ ਹੋ ਜੇ, ਇੱਥੋਂ ਹੀ ਆਪਾਂ ਇਹਨੂੰ ਬਾਬੇ ਨੂੰ ਮੇਰੇ ਵੀਰੋ ਚੜ੍ਹਦੀ ਕਲਾ ਕਰਾ ਕੇ ਤੋਰ ਦਈਏ, ਤੇ ਫਿਰ ਉਹਦੇ ਨਾਲ ਦੀ ਰੀਸ ਨਹੀਂ ਹੋਣੀ। ਪੰਜ ਹਜ਼ਾਰ ਰੁਪਇਆ ਦਿਆਲਪੁਰ ਦੀ ਟੀਮ ਵੱਲੋਂ ਕਾਕਾ ਸ਼ੇਖ ਦੌਲਤ ਕਹਿੰਦਾ ਵੀ ਨਿੱਕਾ ਤੇ ਸਰਵਣ ਕੈਨੇਡਾ ਵਾਲੇ ਵੀਰ ਸਾਡੇ, ਉਹਨਾਂ ਵੱਲੋਂ ਗਿਆਰਾਂ ਹਜ਼ਾਰ ਰੁਪਇਆ ਮੇਰੇ ਕੋਲੇ ਪੁੱਜ ਗਿਆ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਉਹਨਾਂ ਭਰਾਵਾਂ ਲਈ। ਸਾਲ ਜਾਂਦਾ ਹੈ, ਸਾਰੇ ਭਰਾਵਾਂ ਨੂੰ ਮੇਰੀ ਬੇਨਤੀ ਆ ਵੀ ਵੱਧ ਚੜ੍ਹ ਕੇ ਆਪਾਂ ਬਾਬੇ ਦੀ ਸਪੋਰਟ ਕਰੀਏ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਆਪਾਂ ਬਾਬੇ ਨੂੰ ਜਿਹੜੇ ਕਮਰੇ ਜੋਗੇ ਪੈਸੇ ਕਰਕੇ ਦੇ ਦਈਏ। ਤੁਹਾਡਾ ਸਾਰਿਆਂ ਦਾ ਧੰਨਵਾਦ ਆ। ਇਹ ਬੜੇ ਸੰਘਰਸ਼ੀ ਲੋਕ ਨੇ, ਇਹ ਖੇਡ kabaddi ਦੀ ਦਿਨ ਰਾਤ ਸੁੱਖ ਮੰਗਦੇ ਆ, ਇਹ ਖੇਡ kabaddi ਦੀ ਦਿਨ ਰਾਤ ਮੇਰੇ ਪੰਜਾਬੀ ਵੀਰੋ ਸੁੱਖ।
ਰੁਪਿੰਦਰ ਰੁਪਿੰਦਰ ਪੰਜ ਹਜ਼ਾਰ ਰੁਪਇਆ ਕਾਕਾ ਸ਼ਕਦੌਲਤ ਜੀ ਤੇ ਜੱਗੂ ਹੱਕ ਵਾਲੀਆ ਉਹਨਾਂ ਦੀ ਟੀਮ ਵੱਲੋਂ ਮੇਰੇ ਮਿੱਤਰੋ ਬਾਬੇ ਬਲਵਿੰਦਰ ਜੀ ਦੇ ਕਮਰੇ ਲਈ ਹੈ। ਸਾਡਾ ਜੱਗੂ ਹੱਕ ਵਾਲੀਆ ਤੇ ਕਾਕਾ ਸ਼ਕਦੌਲਤ ਜੀ।
ਪੰਜਾਹ ਹਜ਼ਾਰ ਰੁਪਇਆ ਹਰਜਿੰਦਰ ਸਿੰਘ ਜੀ ਢਿੱਲੋਂ ਆਸਟ੍ਰੇਲੀਆ ਵਾਲੇ, ਉਹਨਾਂ ਵੱਲੋਂ ਬਾਬੇ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੇ ਮੇਰੇ ਵੀਰ। ਜੈਜ਼ ਢਿੱਲੋਂ, ਮਨਦੀਪ ਢਿੱਲੋਂ, ਲੱਖਾ ਢਿੱਲੋਂ, ਗੱਗਾ ਢਿੱਲੋਂ, ਲਵਪ੍ਰੀਤ ਕੈਨੇਡਾ, ਹਰਜਿੰਦਰ ਢਿੱਲੋਂ ਤੇ ਸੁਖਜੀਤ ਢਿੱਲੋਂ ਹੋਣਾ ਵੱਲੋਂ ਪੰਜਾਹ ਹਜ਼ਾਰ ਰੁਪਇਆ, ਤੇ ਰਮਨ ਕੈਨੇਡਾ ਵੀ ਇਹਨਾਂ ਦੇ ਨਾਲ ਹੋਣਾ ਹੈ। ਪੰਜਾਹ ਹਜ਼ਾਰ ਰੁਪਇਆ ਉਹਨਾਂ ਭਰਾਵਾਂ ਵੱਲੋਂ ਵਿਸ਼ੇਸ਼ ਤੌਰ ਤੇ ਧੰਨਵਾਦ ਆ। ਮੀਤ, ਹਾਂਜੀ ਪੁੱਤ, ਪੁੱਤ ਖੜ ਜੀ ਦੋ ਮਿੰਟ। ਮੀਤ ਤੂੰ ਕਿਹਦੇ ਵੱਲੋਂ ਲੈ ਕੇ ਗਿਆ ਸੀ ਮੀਤ? ਉਹ ਮੀਟਿਆ, ਉਹ ਸੁਣ ਲੈ ਗੱਲ, ਇਹਦੇ ਮਾਰੀ ਲੱਗੀ
ਮੀਤ
ਇਹਦੀ ਬਾਂਹ ਫੜ ਲੈ ਯਾਰ ਤੂੰ।
ਮੀਤ ਆ ਕੇ ਦਸ ਭਰਾ ਬਣ ਕੇ
ਸੁਣਦਾ ਤਾਂ ਮੈਂ ਵਾਲੀ ਨਹੀਂ ਸੁਣਦਾ। ਹਾਂ ਦੱਸ,
ਆ ਜਿਹੜਾ ਗਰਾਊਂਡ ਸਾਰਾ ਕਲੀਅਰ ਕਰ ਦਿਓ, ਮੇਰੀ ਬੇਨਤੀ ਹੈ ਕਿਰਪਾ ਕਰਕੇ।
ਹਰਦੀਪ ਸਰਪੰਚ ਜੀ ਗੋਲੇ ਵਾਲਾ ਦਸ ਹਜ਼ਾਰ। ਮੀਤ, ਜਿਹੜੇ ਪਿੰਡ ਚੋਂ ਬੋਲੇ ਜਾ ਰਹੇ ਆ ਪੈਸੇ, ਤੇਰੀ ਜ਼ਿੰਮੇਵਾਰੀ ਆ ਬਾਬੇ ਤੱਕ ਪਹੁੰਚਾਉਣ ਦੀ। ਸੋ ਸਾਰੇ ਭਰਾਵਾਂ ਨੂੰ ਉਹ ਤਾਂ ਮੈਨੂੰ ਪਤਾ ਮਿਲ ਜਾਣੇ ਆ, ਪਰ ਇਹ ਬਜ਼ੁਰਗ ਆ, ਨਾ ਤਾਂ ਇਹਦੇ ਕੋਲੇ ਫੋਨ ਆ ਨਾ ਕੁਝ ਹੋ ਰਿਹਾ। ਸੋ ਇਸ ਕਰਕੇ ਆਪਾਂ ਇਹ ਗੱਲ ਬੇਨਤੀ ਤੁਹਾਨੂੰ ਕਰਵਾ ਰਹੇ ਆ। ਆ ਕਿਸੇ ਸੱਜਣ ਦਾ ਇੰਗਲੈਂਡ ਤੋਂ ਆਇਆ ਫੋਨ, ਹੁਣ ਦੇਖਦੇ ਆ ਵੀ ਕੀ ਕਹਿੰਦੇ ਆ। ਹਾਂਜੀ ਬਾਈ।